ਅੱਜ ਕੱਲ੍ਹ ਨਵੀਂ ਚੱਲ ਰਹੀ ਆ, ਬਾਹਰਲੇ ਦੇਸ਼ਾਂ ਜ਼ਿਆਦਾ ਚੱਲ ਰਿਹਾ ਆ ਵੀ ਬੱਚੇ ਬੋਲਦੇ ਨਹੀਂ ਹੈਗੇ। ਜਿਵੇਂ ਤੂੰ ਕਹਿਣਾ ਨਾ ਵੀ ਚਾਚੇ ਤਾਏ ਹੈ ਨਹੀਂ, ਆਪਣਾ ਸਮਾਜ ਜਿਹੜਾ ਇੱਥੇ ਤਾਂ ਹੁਣ ਦੇਖ ਕਿੰਨੇ ਬੰਦੇ ਆ ਗੱਲਾਂ ਕਰਨ ਨੂੰ, ਆ ਬਾਈ ਆ, ਆ ਜਗਦੀਪ ਆ, ਤੇਰੇ ਕੋਲ ਕਿੰਨੇ ਬੰਦੇ ਆ? ਤੇਰਾ ਸਾਰਾ ਗੱਭ ਗੁਆਟ ਅੰਦਰੋਂ ਨਿਕਲ ਜਾਂਦਾ। ਸਾਡਾ ਅਸੀਂ ਇਕੱਠਾ ਕਰੀ ਬੈਠੇ ਆ ਉੱਥੇ। ਕੋਈ ਹਿਸਾਬ ਆ ਅੰਦਰ ਕਿੰਨਾ ਇਕੱਠਾ ਕਰੀ ਬੈਠੇ ਆ, ਗੱਲਾਂ ਕਿਹਨਾਂ ਕਰੀਏ?
ਨਿਕਲਦਾ ਨੀ।
ਨਿਕਲਦਾ। ਜਦ ਦਾਰੂ ਪੀਂਦਾ ਹੋਵੇ, ਮੈਂ ਤਾਂ ਦਾਰੂ ਵੀ ਨਹੀਂ ਪੀਂਦਾ, ਉਹ ਦਾਰੂ ਪੀ ਕੇ ਉਹ ਇਕੱਠੇ ਹੋ ਜਾਂਦੇ ਚਾਰ ਪੰਜ।
ਉਦੋਂ ਕੱਢ ਲੈਂਦੇ।
ਉਦੋਂ ਕੱਢ ਲੈਂਦੇ, ਦਾਰੂ ਦੇ ਬਹਾਨੇ ਆ ਜਾਂਦੇ ਆ ਵੀ ਬੋਤਲ ਹੈਗੀ ਆ ਜਾਈਂ, ਫੇਰ ਤਾਂ ਆ ਜਾਂਦਾ। ਜੇ ਓਦਾਂ ਸੱਦੇ ਕਹਿੰਦਾ ਕੀ ਕਰਨਾ ਯਾਰ, ਮੈਂ ਪਿਆ ਆ ਹੁਣ।
ਨਹੀਂ ਬਾਈ, ਉਹ ਬੋਲਣੋਂ ਕਿਉਂ ਵੀ ਉਹਨੂੰ ਆਲੇ ਦੁਆਲੇ ਬੋਲਣ ਵਾਲਾ ਮਾਹੌਲ ਨਹੀਂ ਮਿਲਿਆ?
ਨਹੀਂ, ਇਹ ਨਵੀਂ ਹੈਗੀ ਆ, ਇਹਦਾ ਪਤਾ ਕਿਉਂ ਨਹੀਂ। ਕੋਈ ਕਹਿੰਦੇ ਆ ਵੀ ਜਿਹੜੇ ਟੀਕੇ ਲੱਗਦੇ ਆ ਆਪਣੇ ਬੱਚਿਆਂ ਦੇ, ਲਾਉਂਦੇ ਨਾ ਟੀਕੇ, ਅੱਜ ਕੱਲ੍ਹ ਬਹੁਤ ਟੀਕੇ ਲੱਗਦੇ ਆ।
ਹਾਂ।
ਕਈਆਂ ਨੇ ਤਾਂ ਇਹ ਪੱਕਾ ਕਿਸੇ ਨੂੰ ਪਤਾ ਨਹੀਂ ਹੈ ਵੀ ਕਿਉਂ ਹੋ ਰਿਹਾ ਇਹ, ਕਿਸੇ ਨੂੰ ਨੌਲੇਜ ਨਹੀਂ ਹੈਗੀ।
ਬੋਲਦੇ ਨਹੀਂ ਬਾਈ ਫਿਰ ਉਹ।
ਨਾ, ਵੱਡੀ ਗਿਣਤੀ 'ਚ ਜਵਾਕ ਐ ਹੋ ਰਹੇ?
ਵੱਡੀ, ਬਾਹਰਲੇ ਦੇਸ਼ਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਬਾਹਰਲੇ ਇਹ ਵੀ ਪਾ ਦੀਂ ਭਾਵੇਂ, ਕਿਉਂਕਿ ਉੱਥੇ ਔਟਿਜ਼ਮ ਕਰਾਈ ਜਾਂਦੇ ਆ। ਇੱਥੇ ਆਓ, ਇੱਥੇ ਤਾਂ ਮਤਲਬ ਕਿ ਗੁੰਗੇ ਬੋਲਣ ਲਾ ਦਿੰਦੇ ਆ। ਜਿੱਦਾਂ ਆਪਣੇ ਹੁਣ ਕਿੰਨੇ ਗੱਲਾਂ ਕਰਨ ਵਾਲੇ ਆ।
ਲਾ ਦਿੰਦੇ ਆ।
ਅਸੀਂ ਉੱਥੇ ਜਾ ਕੇ ਆਏ ਆ ਪੰਜੋਕੜਾ ਸਾਹਿਬ। ਕਹਿੰਦੇ ਵੀ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਤਾ ਨਹੀਂ ਗੁੰਗੇ ਨੂੰ ਕੁਛ ਕਰਾਤਾ ਸੀ, ਬਾਣੀ ਪੜ੍ਹਾਤੀ ਸੀ, ਕੁਛ ਇਦਾਂ ਦਾ ਹਨਾ। ਉੱਥੇ ਕਿਸੇ ਸੁੱਖ ਪਾਈ ਆ।
ਬਾਈ, ਬਚਪਨ ਤੋਂ ਹੀ ਨਹੀਂ ਬੋਲਿਆ?
ਨਹੀਂ, ਬੋਲਿਆ ਨਹੀਂ ਹੈ ਪਹਿਲਾਂ। ਮਤਲਬ ਕਿ ਇਹ ਜਿੱਦਾਂ ਹੁਣ ਲੱਖੇ ਬੱਚੇ ਜਦੋਂ ਆਪਣੇ ਛੋਟੇ ਜਿਹੇ ਹੋ ਜਾਂਦੇ ਆ, 2-3 ਸਾਲ ਦੇ, ਉਹ ਦੂਜਿਆਂ ਨੂੰ ਦੇਖ ਕੇ ਸਿੱਖ ਜਾਂਦੇ ਆ। ਇਹਨਾਂ ਦਾ ਜਿਹੜਾ ਸਿੱਖਣ ਦਾ ਤਰੀਕਾ ਆ, ਉਹ ਇੱਕ ਵੱਖਰਾ ਹੀ ਆ ਜਿੱਦਾਂ।
ਉੱਥੇ ਹੈ ਹੀ ਨਹੀਂ।
ਇਹ ਸਿੱਖਦੇ ਨਹੀਂ ਹੈਗੇ।
ਮਾਹੌਲ ਹੀ ਹੈ ਨਹੀਂ।
ਨਹੀਂ, ਵੈਸੇ ਤਾਂ ਚਲੋ ਉੱਥੇ ਵੀ ਬੱਚੇ ਬੋਲਣ ਲੱਗ ਜਾਂਦੇ ਆ, ਹੋਰ ਵੱਡੇ ਸਾਡੇ ਕੋਈ ਪ੍ਰੋਬਲਮ ਆਈ, ਪਰ ਉਹ ਇੱਕ ਰੀਜ਼ਨ ਇਹ ਵੀ ਆ ਵੀ ਸੋਸ਼ਲ ਸਿਸਟਮ ਖਤਮ ਹੋ ਗਿਆ ਉੱਥੇ ਜਿੱਦਾਂ। ਅਸੀਂ ਦੋ ਤਿੰਨ, ਮੇਰੇ ਸਹੁਰੇ ਪਰਿਵਾਰ ਆ ਜਾਂ ਦੋ ਤਿੰਨ ਪਰਿਵਾਰ ਆ ਜਿਨ੍ਹਾਂ ਨੂੰ ਮਿਲਦੇ, ਹੋਰ ਕਿਸੇ ਨੂੰ ਮਿਲਦੇ ਨਹੀਂ ਹੈਗੇ। ਟਾਈਮ
ਚਾਚਾ ਆ ਗਿਆ, ਤਾਇਆ ਆ ਗਿਆ, ਦਾਦਾ ਫਿਰਦਾ।
ਦੋ ਚਾਰ ਬੰਦੇ, ਬਲਕਿ ਦੋ ਚਾਰ ਪਰਿਵਾਰ ਇਕੱਠੇ ਹੁੰਦੇ, ਕੋਈ ਬਾਹਲਾ ਸੋਸ਼ਲ ਹੋਵੇ ਤਾਂ ਜਿੱਦਾਂ ਹਨਾ, ਕਿਉਂਕਿ ਕੰਮ ਤੋਂ ਹੀ ਟਾਈਮ ਹੈ ਨਹੀਂ ਆ। ਕੰਮ ਤੇ ਲੱਗੇ ਹੋਏ ਆ ਬਸ, ਅਸੀਂ ਕੰਮ ਦੇ ਦੁਆਲੇ ਆ।
ਬਾਈ, ਤੂੰ ਮੰਨਦਾ ਵੀ ਤੁਸੀਂ ਆਪਦਾ ਸਾਰਾ ਕੁਝ ਗਮਾ ਲਿਆ?
ਇਹ ਗੱਲ ਇਦਾਂ ਸੀਗੀ ਲੱਖੇ, ਮੈਂ ਨਹੀਂ ਕਹਿ ਸਕਦਾ, ਸਾਡੇ ਕੋਲ ਇੱਥੇ ਕੁਛ ਨਹੀਂ ਸੀਗਾ, ਤੈਨੂੰ ਇਹ ਵੀ ਕਹਿ ਦਵਾਂ। ਮੈਂ ਰਹਿੰਦਾ ਸੀਗਾ ਦੁਆਬੇ 'ਚ ਤੇ ਸਾਡੇ ਕੋਲ ਕੱਖ ਨਹੀਂ। ਮਾਂ ਮੇਰੀ ਪੜ੍ਹਾਉਂਦੀ, ਪਿਓ ਮੇਰਾ ਮਰ ਗਿਆ ਸੀ। ਮੈਂ 7 ਸਾਲ ਦਾ ਸੀ, ਉਹ ਮਰ ਗਿਆ ਸੀ ਉਹ ਨਾ, ਤੇ ਸਾਡੇ ਕੋਲ ਕੱਖ ਨਹੀਂ ਸੀਗਾ।
ਨਹੀਂ, ਉਹ ਤਾਂ ਮੈਂ ਮੰਨਦਾ।
ਜਿੱਦਾਂ ਨਾ ਉਹ ਮੈਂ ਵੀ ਕਹਿ ਦਵਾਂ ਨਾ, ਸਾਡੇ ਕੋਲ ਕੁਛ ਨਹੀਂ, ਜੇ ਤਾਂ ਹੋਵੇ ਸਾਡੇ ਕਿੱਲੇ ਹੁੰਦੇ, ਵਾਹਵਾ ਜ਼ਮੀਨ ਹੁੰਦੀ ਜਾਂ ਫੇਰ ਮੈਂ ਛੱਡ ਕੇ ਹਾਂ, ਜਾਂਦੇ ਉਹ ਵੀ ਆ, ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਸਾਡੇ ਕੋਲ ਇੱਥੇ, ਮੈਂ ਤਾਂ ਛੋਟਾ ਜਿਹਾ ਸੀ ਜਦੋਂ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ, ਉਹ ਚਲੀ ਗਈ ਮਗਰ, ਸਾਨੂੰ ਤਾਂ ਸੋਚਣ ਦਾ ਮੌਕਾ ਨਹੀਂ ਮਿਲਿਆ।
ਤੁਸੀਂ ਬਾਈ ਕਮਾਈ ਤਾਂ ਕਰ ਲਈ। ਕਿੱਲੇ ਵਾਲੇ ਵੀ ਭੱਜੇ ਜਾਂਦੇ ਆ।
ਜਾਂ ਮੇਰਾ ਪਿਓ ਹੁੰਦਾ, ਉਹ ਸੋਚਦਾ।
ਤੈਨੂੰ ਮੈਂ ਇੱਕ ਦੱਸਦਾ ਹਨਾ, ਇੱਕ ਤਾਂ ਗਲਤੀ ਮੰਨਦਾ ਨਾ ਵੀ ਤੇਰੇ ਬੱਚਿਆਂ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ।
ਹਾਂ, ਇਹ ਗਲਤੀ ਹੈਗੀ ਹੈ ਮੇਰੀ, ਇਹ ਗਲਤੀ ਹੈਗੀ। ਖਰਚਾ ਬਹੁਤ ਹੋ ਜਾਂਦਾ ਲੱਖੇ। ਅੱਜ ਕੱਲ੍ਹ ਨਵੀਂ ਚੱਲ ਰਹੀ ਆ, ਬਾਹਰਲੇ ਦੇਸ਼ਾਂ ਜ਼ਿਆਦਾ ਚੱਲ ਰਿਹਾ ਆ ਵੀ ਬੱਚੇ ਬੋਲਦੇ ਨਹੀਂ ਹੈਗੇ। ਜਿਵੇਂ ਤੂੰ ਕਹਿਣਾ ਨਾ ਵੀ ਚਾਚੇ ਤਾਏ ਹੈ ਨਹੀਂ, ਆਪਣਾ ਸਮਾਜ ਜਿਹੜਾ ਇੱਥੇ ਤਾਂ ਹੁਣ ਦੇਖ ਕਿੰਨੇ ਬੰਦੇ ਆ ਗੱਲਾਂ ਕਰਨ ਨੂੰ, ਆ ਬਾਈ ਆ, ਆ ਜਗਦੀਪ ਆ, ਤੇਰੇ ਕੋਲ ਕਿੰਨੇ ਬੰਦੇ ਆ? ਤੇਰਾ ਸਾਰਾ ਗੱਭ ਗੁਆਟ ਅੰਦਰੋਂ ਨਿਕਲ ਜਾਂਦਾ। ਸਾਡਾ ਅਸੀਂ ਇਕੱਠਾ ਕਰੀ ਬੈਠੇ ਆ ਉੱਥੇ।
ਕੋਈ ਹਿਸਾਬ ਆ ਅੰਦਰ ਕਿੰਨਾ ਇਕੱਠਾ ਕਰੀ ਬੈਠੇ ਆ, ਗੱਲਾਂ ਕਿਹਨਾਂ ਕਰੀਏ?
ਨਿਕਲਦਾ ਨੀ।
ਨਿਕਲਦਾ। ਜਾਂ ਦਾਰੂ ਪੀਂਦਾ ਹੋਵੇ, ਮੈਂ ਤਾਂ ਦਾਰੂ ਵੀ ਨਹੀਂ ਪੀਂਦਾ, ਉਹ ਦਾਰੂ ਪੀ ਕੇ ਉਹ ਇਕੱਠੇ ਹੋ ਜਾਂਦੇ ਚਾਰ ਪੰਜ।
ਉਦੋਂ ਕੱਢ ਲੈਂਦੇ ਆ।
ਉਦੋਂ ਕੱਢ ਲੈਂਦੇ, ਦਾਰੂ ਦੇ ਬਹਾਨੇ ਆ ਜਾਂਦੇ ਆ ਵੀ ਬੋਤਲ ਹੈਗੀ ਆ ਜਾਈਂ, ਫੇਰ ਤਾਂ ਆ ਜਾਂਦਾ। ਜੇ ਓਦਾਂ ਸੱਦੇ ਕਹਿੰਦਾ ਕੀ ਕਰਨਾ ਯਾਰ, ਮੈਂ ਪਿਆ ਆ ਹੁਣ।
ਨਹੀਂ ਬਾਈ, ਉਹ ਬੋਲਣੋਂ ਕਿਉਂ ਵੀ ਉਹਨੂੰ ਆਲੇ ਦੁਆਲੇ ਬੋਲਣ ਵਾਲਾ ਮਾਹੌਲ ਨਹੀਂ ਮਿਲਿਆ?
ਨਹੀਂ, ਇਹ ਨਵੀਂ ਹੈਗੀ ਆ, ਇਹਦਾ ਪਤਾ ਕਿਉਂ ਨਹੀਂ। ਕੋਈ ਕਹਿੰਦੇ ਆ ਵੀ ਜਿਹੜੇ ਟੀਕੇ ਲੱਗਦੇ ਆ ਆਪਣੇ ਬੱਚਿਆਂ ਦੇ, ਲਾਉਂਦੇ ਨਾ ਟੀਕੇ, ਅੱਜ ਕੱਲ੍ਹ ਬਹੁਤ ਟੀਕੇ ਲੱਗਦੇ ਆ।
ਹਾਂ।
ਕਈਆਂ ਨੇ ਤਾਂ ਇਹ ਪੱਕਾ ਕਿਸੇ ਨੂੰ ਪਤਾ ਨਹੀਂ ਹੈ ਵੀ ਕਿਉਂ ਹੋ ਰਿਹਾ ਇਹ, ਕਿਸੇ ਨੂੰ ਨੌਲੇਜ ਨਹੀਂ ਹੈਗੀ।
ਬੋਲਦੇ ਨਹੀਂ ਬਾਈ ਫਿਰ ਉਹ।
ਨਾ ਵੱਡੀ ਗਿਣਤੀ 'ਚ ਜਵਾਕ ਐ ਹੋ ਰਹੇ।
ਵੱਡੀ, ਬਾਹਰਲੇ ਦੇਸ਼ਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਬਾਹਰਲੇ ਇਹ ਵੀ ਪਾ ਦੀ ਭਾਵੇਂ, ਕਿਉਂਕਿ ਉੱਥੇ ਔਟਿਜ਼ਮ ਕਰਾਈ ਜਾਂਦੇ ਆ। ਇੱਥੇ ਆਓ, ਇੱਥੇ ਤਾਂ ਮਤਲਬ ਕਿ ਗੁੰਗੇ ਬੋਲਣ ਲਾ ਦਿੰਦੇ ਆ, ਜਿੱਦਾਂ ਆਪਣੇ ਹੁਣ ਕਿੰਨੇ ਗੱਲਾਂ ਕਰਨ ਵਾਲੇ ਆ।
ਲਾ ਦਿੰਦੇ ਆ।
ਅਸੀਂ ਉੱਥੇ ਜਾ ਕੇ ਆਏ ਆ ਪੰਜੋਕੜਾ ਸਾਹਿਬ। ਕਹਿੰਦੇ ਵੀ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਤਾ ਨਹੀਂ ਗੁੰਗੇ ਨੂੰ ਕੁਛ ਕਰਾਤਾ ਸੀ, ਬਾਣੀ ਪੜ੍ਹਾਤੀ ਸੀ, ਕੁਛ ਇਦਾਂ ਦਾ ਹਨਾ। ਉੱਥੇ ਕਿਸੇ ਸੁੱਖ ਪਾਈ ਆ।
ਬਾਈ, ਬਚਪਨ ਤੋਂ ਹੀ ਨਹੀਂ ਬੋਲਿਆ?
ਨਹੀਂ, ਬੋਲਿਆ ਨਹੀਂ ਹੈ ਪਹਿਲਾਂ। ਮਤਲਬ ਕਿ ਇਹ ਜਿੱਦਾਂ ਹੁਣ ਲੱਖੇ ਬੱਚੇ ਜਦੋਂ ਆਪਣੇ ਛੋਟੇ ਜਿਹੇ ਹੋ ਜਾਂਦੇ ਆ, 2-3 ਸਾਲ ਦੇ, ਉਹ ਦੂਜਿਆਂ ਨੂੰ ਦੇਖ ਕੇ ਸਿੱਖ ਜਾਂਦੇ ਆ। ਇਹਨਾਂ ਦਾ ਜਿਹੜਾ ਸਿੱਖਣ ਦਾ ਤਰੀਕਾ ਆ, ਉਹ ਇੱਕ ਵੱਖਰਾ ਹੀ ਆ ਜਿੱਦਾਂ।
ਉੱਥੇ ਹੈ ਹੀ ਨਹੀਂ।
ਇਹ ਸਿੱਖਦੇ ਨਹੀਂ ਹੈਗੇ।
ਮਾਹੌਲ ਹੀ ਹੈ ਨਹੀਂ।
ਨਹੀਂ, ਵੈਸੇ ਤਾਂ ਚਲੋ ਉੱਥੇ ਵੀ ਬੱਚੇ ਬੋਲਣ ਲੱਗ ਜਾਂਦੇ ਆ, ਹੋਰ ਵੱਡੇ ਸਾਡੇ ਕੋਈ ਪ੍ਰੋਬਲਮ ਆਈ, ਪਰ ਉਹ ਇੱਕ ਰੀਜ਼ਨ ਇਹ ਵੀ ਆ ਵੀ ਸੋਸ਼ਲ ਸਿਸਟਮ ਖਤਮ ਹੋਇਆ ਉੱਥੇ ਜਿੱਦਾਂ। ਅਸੀਂ ਦੋ ਤਿੰਨ, ਪਰ ਮੇਰੇ ਸਹੁਰੇ ਪਰਿਵਾਰ ਆ ਜਾਂ ਦੋ ਤਿੰਨ ਪਰਿਵਾਰ ਆ ਜਿਨ੍ਹਾਂ ਨੂੰ ਮਿਲਦੇ, ਹੋਰ ਕਿਸੇ ਨੂੰ ਮਿਲਦੇ ਨਹੀਂ ਹੈਗੇ। ਟਾਈਮ ਹੀ ਨਹੀਂ।
ਚਾਚਾ ਆ ਗਿਆ, ਤਾਇਆ ਆ ਗਿਆ, ਦਾਦਾ ਫਿਰਦਾ,
ਦੋ ਚਾਰ ਬੰਦੇ, ਬਲਕਿ ਦੋ ਚਾਰ ਪਰਿਵਾਰ ਇਕੱਠੇ ਹੁੰਦੇ, ਕੋਈ ਬਾਹਲਾ ਸੋਸ਼ਲ ਹੋਵੇ ਤਾਂ ਜਿੱਦਾਂ ਹਨਾ, ਕਿਉਂਕਿ ਕੰਮ ਤੋਂ ਹੀ ਟਾਈਮ ਹੈ ਨਹੀਂ ਆ। ਕੰਮ ਤੇ ਲੱਗੇ ਹੋਏ ਆ ਬਸ, ਅਸੀਂ ਕੰਮ ਦੇ ਦੁਆਲੇ ਆ।
ਬਾਈ, ਤੂੰ ਮੰਨਦਾ ਵੀ ਤੁਸੀਂ ਆਪਦਾ ਸਾਰਾ ਕੁਝ ਗਮਾ ਲਿਆ?
ਇਹ ਗੱਲ ਇਦਾਂ ਸੀਗੀ ਲੱਖੇ, ਮੈਂ ਨਹੀਂ ਕਹਿ ਸਕਦਾ, ਸਾਡੇ ਕੋਲ ਇੱਥੇ ਕੁਝ ਨਹੀਂ ਸੀਗਾ, ਤੈਨੂੰ ਇਹ ਵੀ ਕਹਿ ਦਵਾਂ। ਮੈਂ ਰਹਿੰਦਾ ਸੀਗਾ ਦੁਆਬੇ 'ਚ ਤੇ ਸਾਡੇ ਕੋਲ ਕੱਖ ਨਹੀਂ। ਮਾਂ ਮੇਰੀ ਪੜ੍ਹਾਉਂਦੀ, ਪਿਓ ਮੇਰਾ ਮਰ ਗਿਆ ਸੀ। ਮੈਂ 7 ਸਾਲ ਦਾ ਸੀ, ਉਹ ਮਰ ਗਿਆ ਸੀ ਉਹ ਨਾ, ਤੇ ਸਾਡੇ ਕੋਲ ਕੱਖ ਨਹੀਂ ਸੀਗਾ।
ਨਹੀਂ, ਉਹ ਤਾਂ ਮੈਂ ਮੰਨਦਾ।
ਜਿੱਦਾਂ ਨਾ ਉਹ ਮੈਂ ਵੀ ਕਹਿ ਦਵਾਂ ਨਾ, ਸਾਡੇ ਕੋਲ ਕੁਛ ਨਹੀਂ, ਜੇ ਤਾਂ ਹੋਵੇ ਸਾਡੇ ਕਿੱਲੇ ਹੁੰਦੇ, ਵਾਹਵਾ ਜ਼ਮੀਨ ਹੁੰਦੀ ਜਾਂ ਫੇਰ ਮੈਂ ਛੱਡ ਕੇ ਜਾਂਦਾ।
ਤੁਸੀਂ ਬਾਈ ਕਮਾਈ ਤਾਂ ਕਰ ਲਈ। ਕਿੱਲੇ ਵਾਲੇ ਵੀ ਭੱਜੇ ਜਾਂਦੇ ਆ।
ਹਾਂ, ਜਾਂਦੇ ਉਹ ਵੀ ਆ, ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਸਾਡੇ ਕੋਲ ਇੱਥੇ, ਮੈਂ ਤਾਂ ਛੋਟਾ ਜਿਹਾ ਸੀ ਜਦੋਂ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ, ਉਹ ਚਲੀ ਗਈ ਮਗਰ, ਸਾਨੂੰ ਤਾਂ ਸੋਚਣ ਦਾ ਮੌਕਾ ਨਹੀਂ ਮਿਲਿਆ। ਜਾਂ ਮੇਰਾ ਪਿਓ ਹੁੰਦਾ, ਉਹ ਸੋਚਦਾ।
ਤੈਨੂੰ ਮੈਂ ਇੱਕ ਦੱਸਦਾ ਹਨਾ, ਇੱਕ ਤਾਂ ਗਲਤੀ ਮੰਨਦਾ ਨਾ ਵੀ ਤੇਰੇ ਬੱਚਿਆਂ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ।
ਹਾਂ, ਇਹ ਗਲਤੀ ਹੈਗੀ ਹੈ ਮੇਰੀ, ਇਹ ਗਲਤੀ ਹੈਗੀ। ਖਰਚਾ ਬਹੁਤ ਹੋ ਜਾਂਦਾ।